Serena Williams ਨੇ ਸ਼ਨੀਵਾਰ ਨੂੰ ਇਤਿਹਾਸ ਰਚ ਦਿੱਤਾ। ਵਿੰਬਲਡਨ ਗ੍ਰੈਂਡ ਸਲੈਮ 'ਚ ਮਹਿਲਾ ਸਿੰਗਲਜ਼ ਕੈਟਾਗਰੀ ਦੀ ਖਿਤਾਬੀ ਟੱਕਰ 'ਚ ਸੇਰੇਨਾ ਵਿਲੀਅਮਜ਼ ਨੇ ਬਾਜ਼ੀ ਮਾਰੀ।
Irresistible, majestic.
Wimbledon ਆਪਣੇ ਨਾਮ ਕਰਦੇ ਹੀ ਸੇਰੇਨਾ ਵਿਲੀਅਮਜ਼ ਨੇ ਸਟੈਫੀ ਗ੍ਰਾਫ ਦੇ 22 ਗ੍ਰੈਂਡ ਸਲੈਮ ਜਿੱਤਣ ਦੇ ਰਿਕਾਰਡ ਦੀ ਬਰਾਬਰੀ ਵੀ ਕਰ ਲਈ। 34 ਸਾਲ ਦੀ ਸੇਰੇਨਾ ਨੇ 7ਵੀਂ ਵਾਰ ਵਿੰਬਲਡਨ ਖਿਤਾਬ ਆਪਣੇ ਨਾਂ ਕੀਤਾ। ਸੇਰੇਨਾ ਨੇ ਲਾਜਵਾਬ ਖੇਡ ਵਿਖਾਇਆ ਅਤੇ ਜਰਮਨੀ ਦੀ ਐਂਜਲੀਕ ਕਰਬਰ ਨੂੰ ਸਿੱਧੇ ਸੈਟਾਂ 'ਚ ਮਾਤ ਦਿੱਤੀ।
She's played Game, Miss Kerber. That's what the crowd wanted. They feel we may have a match here.
ਇਸ ਜਿੱਤ ਦੇ ਨਾਲ ਹੀ ਸੇਰੇਨਾ ਨੇ ਆਸਟ੍ਰੇਲੀਅਨ ਓਪਨ ਦੀ ਹਾਰ ਦਾ ਬਦਲਾ ਵੀ ਲੈ ਲਿਆ। ਇਸੇ ਸਾਲ ਆਸਟ੍ਰੇਲੀਅਨ ਓਪਨ ਦੇ ਫਾਈਨਲ 'ਚ ਕਰਬਰ ਨੇ ਸੇਰੇਨਾ ਨੂੰ ਮਾਤ ਦਿੱਤੀ ਸੀ। ਸੇਰੇਨਾ ਨੇ ਇਹ ਮੈਚ 7-5, 6-3 ਦੇ ਫਰਕ ਨਾਲ ਜਿੱਤਿਆ।
That was a magnificent rally from both sides of the net.
ਇਹਨਾਂ ਦੋਨੇ ਖਿਡਾਰਨਾਂ ਵਿਚਾਲੇ ਹੁਣ ਤੱਕ ਕੁੱਲ 7 ਮੈਚ ਖੇਡੇ ਗਏ ਨੇ ਅਤੇ 5 ਵਾਰ ਬਾਜ਼ੀ ਸੇਰੇਨਾ ਦੇ ਨਾਮ ਰਹੀ। ਇਸ ਤੋਂ ਪਹਿਲਾਂ ਸੇਰੇਨਾ ਵਿਲੀਅਮਜ਼ ਨੇ ਸਾਲ 2002, 2003, 2009, 2010, 2012 ਅਤੇ 2015 'ਚ ਵਿੰਬਲਡਨ ਖਿਤਾਬ ਆਪਣੇ ਨਾਂ ਕੀਤਾ ਸੀ।
Irresistible, majestic.